ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਐੜਾ ਮੰਮਾ ਲੱਲਾ। ਕਈ ਜਗ੍ਹਾ ਇਹ ਮੰਮਾ ਲੱਲਾ ਕੱਲਾ ਹੈ, ਕਈ ਜਗ੍ਹਾ ਮੰਮਾ ਲੱਲੇ ਨੂੰ ਔਂਕੜ ਵੀ ਹੈ, ਐੜਾ ਮੰਮਾ ਲੱਲੇ ਨੂੰ ਔਂਕੜ ਵੀ ਹੈ। ਤੋ ਅਮਲ ਇਹ ਸ਼ਬਦ ਸਤਿਗੁਰ ਨੇ ਕਿਹਨਾਂ ਕਿਹਨਾਂ ਰੂਪਾਂ ਵਿੱਚ ਵਰਤਿਆ ਹੈ, ਇਹ ਸਾਂਝ ਆਪ ਸੰਗਤਾਂ ਦੇ ਨਾਲ ਪਾਣੀ ਹੈ। ਆਓ ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਦੇਵਨਹਾਰ ਦੇ ਰਾਰੇ ਨੂੰ ਸਿਹਾਰੀ ਹੈ, ਦੇਵਨਹਾਰ ਨੇ, ਪਰਮਾਤਮਾ ਦੀ ਗੱਲ ਹੈ। ਇੱਥੇ ਅਮਲ ਸ਼ਬਦ ਲੱਲੇ ਨੂੰ ਔਂਕੜ ਲੱਗੀ ਹੋਈ ਹੈ, ਪੁਲਿੰਗ ਇੱਕ ਵਚਨ ਹੈ। ਅਮਲ ਦਾ ਅਰਥ ਹੈ ਇੱਥੇ ਨਸ਼ਾ, ਗਲੋਲਾ ਤੋਂ ਭਾਵ ਗੋਲਾ, ਨਸ਼ੇ ਦਾ ਗੋਲਾ, ਅਫੀਮ ਦਾ ਗੋਲਾ ਕਹਿ ਲਈਏ, ਅਫੀਮ ਦਾ ਗੋਲਾ। ਕਿਹੜਾ ਗੋਲਾ ਹੈ? ਕੂੜ ਕਾ, ਝੂਠ ਦਾ, ਝੂਠੇ ਸੰਸਾਰ ਦਾ ਨਸ਼ਾ। ਤੋ ਕੂੜ ਸੰਸਕ੍ਰਿਤ ਦੇ ਵਿੱਚ ਝੂਠ ਨੂੰ ਕਹਿੰਦੇ ਨੇ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਪਰਮਾਤਮਾ ਨੇ ਇਹ ਨਾਸ਼ਵਾਨ ਸੰਸਾਰ ਮਨੁੱਖ ਨੇ ਵੀ ਦਿੱਤਾ, ਜਿਵੇਂ ਕੋਈ ਨਸ਼ਾ ਝੂਠ ਦਾ ਸੰਸਾਰ ਜਿਹੜਾ ਹੈ ਨਾ, ਜਿਵੇਂ ਕੋਈ ਅਫੀਮ ਵਗੈਰਾ ਦਾ ਨਸ਼ਾ ਹੋਵੇ, ਇਸ ਨਸ਼ੇ ਵਿੱਚ ਮਸਤਿਆ ਹੋਇਆ ਮਨੁੱਖ ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਸੰਸਾਰ 'ਚ 4 ਦਿਨ ਜੀਆ, ਖੁਸ਼ੀਆਂ ਮਨਾਉਂਦਾ ਰਿਹਾ, ਬੰਦਗੀ ਨਹੀਂ ਕੀਤੀ, ਮੌਤ ਭੁਲਾ ਦਿੱਤੀ, ਇਸ ਨਸ਼ੇ ਵਿੱਚ ਮਸਤੇ ਹੋਏ ਨੇ। ਤੇ ਇੱਥੇ ਅਮਲ ਦਾ ਅਰਥ ਹੈ ਨਸ਼ਾ। ਅਮਲੀ ਜੀਵੈ ਅਮਲ ਖਾਏ। ਅਮਲ ਨਸ਼ੇ ਨੂੰ ਕਹਿੰਦੇ ਨੇ, ਨਸ਼ਾ ਕਰਨ ਵਾਲੇ ਨੂੰ ਅਮਲੀ ਕਹਿੰਦੇ ਨੇ। ਜਿਵੇਂ ਅਮਲੀ ਮਨੁੱਖ ਨਸ਼ਾ ਖਾ ਕੇ ਜਿਉਂਦਾ ਹੈ, ਤਿਉ ਹਰ ਜਨ ਜੀਵੈ ਹਰ ਧਿਆਏ, ਤਿਵੇਂ ਹਰੀ ਦਾ ਜਨ ਜਿਹੜਾ ਹੈ ਉਹ ਹਰੀ ਰੱਬ ਨੂੰ ਚੇਤੇ ਕਰਕੇ ਜਿਉਂਦਾ ਹੈ। ਉਹਦਾ ਜੀਵਨ ਹਰੀ ਪਰਮਾਤਮਾ ਪਰਮੇਸ਼ਰ ਦਾ ਨਾਮ ਹੈ। ਤੋ ਇੱਥੇ ਵੀ ਅਮਲ ਦਾ ਅਰਥ ਹੈ ਨਸ਼ਾ। ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਅਮਲ ਦਾ ਅਰਥ ਹੈ ਨਸ਼ਾ। ਅੱਗੇ ਪੰਕਤੀ ਬਾਬਾ ਫਰੀਦ ਦਾ ਸ਼ਲੋਕ ਹੈ, ਜਿਵੇਂ ਉਹ ਕਮਾਦ ਦੀ, ਕੋਇਲੇ ਦੀ ਤੇ ਫਿਰ ਤਿਲਾਂ ਦੀ ਗੱਲ ਕਰਦਿਆਂ ਅਖੀਰ ਵਿੱਚ ਇਹ ਸ਼ਬਦ ਕਹਿੰਦੇ ਨੇ, ਮੰਦੇ ਅਮਲ ਕਰਿੰਦਿਆਂ ਇਹ ਸਜ਼ਾਏ ਤਿਨਾ। ਸਜ਼ਾਏ ਇਸਤਰੀਲਿੰਗ ਸ਼ਬਦ ਹੈ, ਇਹ ਇਹਦਾ ਵਿਸ਼ੇਸ਼ਣ ਹੈ, ਇਸ ਕਰਕੇ ਇਹ ਸਜਾਏ, ਇਹ ਦੇ ਹਾਹੇ ਨੂੰ ਔਂਕੜ ਨਹੀਂ ਆਈ ਵਿਸ਼ੇਸ਼ਣ ਨੂੰ। ਮੰਦੇ ਅਮਲ ਕਰਿੰਦਿਆਂ ਇਹ ਸਜਾਏ ਤਿਨਾ। ਜਿਹੜਾ ਇੱਥੇ ਅਮਲ ਦਾ ਅਰਥ ਹੈ ਆਚਰਣ, ਪਾਠ ਹੈ ਅਮਲ ਪਰ ਅਰਥ ਹੈ ਆਚਰਣ। ਮੰਦੇ ਆਚਰਣ ਕਰਦਿਆਂ, ਮੰਦੇ ਵਿਚਾਰ ਕਰਮ ਕਰਦਿਆਂ ਮਨੁੱਖ ਨੂੰ ਵੀ ਦੁੱਖਾਂ ਦੇ ਵਿੱਚ ਕਮਾਨ ਦੀ ਤਰ੍ਹਾਂ, ਤਿਲਾਂ ਦੀ ਤਰ੍ਹਾਂ ਪੀੜਿਆ ਜਾਂਦਾ ਹੈ, ਇਹਨੂੰ ਦੁੱਖ ਮਿਲਦੇ ਨੇ। ਤੇ ਇੱਥੇ ਪਾਠ ਹੈ ਅਮਲ ਤੇ ਅਰਥ ਹੈ ਆਚਰਣ।
ਅੱਗੇ ਵੀ ਬਾਬਾ ਫਰੀਦ ਜੀ ਦਾ ਸ਼ਲੋਕ ਹੈ, ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ, ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦਾ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਤੋ ਇਹ ਦਰਗਾਹ ਸ਼ਬਦ ਪਰਮੇਸ਼ਰ ਦਾ ਦੀਵਾਨ ਕਹਿ ਲਓ, ਦਫ਼ਤਰ ਕਹਿ ਲਓ, ਪਰਮਾਤਮਾ ਦੀ ਦਰਗਾਹ। ਸਤਿਗੁਰ ਕਹਿੰਦੇ ਨੇ ਜੋ ਬੰਦਾ ਸੰਸਾਰ ਵਿੱਚ ਰਹਿ ਕੇ ਚੰਗੇ ਕਰਮ ਕਰਦਾ ਹੈ ਨਾ, ਚੰਗੇ ਆਚਰਣ ਵਾਲਾ ਹੁੰਦਾ ਹੈ, ਉਹ ਉਹਦੇ ਦਰਗਾਹ ਵਿੱਚ ਜਾ ਕੇ ਫਿਰ ਚੰਗੇ ਕਰਮ ਕੰਮ ਆਉਂਦੇ ਹਨ। ਤੋ ਇੱਥੇ ਵੀ ਪਾਠ ਹੈ ਅਮਲ, ਉੱਤੇ ਵੀ ਪਾਠ ਹੈ ਅਮਲ, ਪਾਠ ਅਮਲ ਹੀ ਹੈ, ਪਰ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਹਦਾ ਅਰਥ ਹੈ ਆਚਰਣ, ਚੰਗੇ ਕਰਮ। ਹੁਣ ਆਖਰੀ ਪੰਕਤੀਆਂ ਦੇਖ ਲੈਂਦੇ ਹਾਂ। ਜੋਤ ਸਰੂਪੀ ਤਤ ਅਨੂਪ, ਅਮਲ ਨਾ ਮਲ ਸ਼ਾਹ ਨਹੀਂ ਧੂਪ। ਪਰਮਾਤਮਾ ਜੋਤ ਰੂਪ ਹੈ, ਨੂਰ ਹੈ, ਤੇ ਉਹ ਅਨੂਪ ਹੈ, ਉਹਦੀ ਮਹਿਮਾ, ਉਹਦੇ ਅਸਲੇ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ। ਤਤ ਤੋਂ ਭਾਵ ਹੈ ਅਸਲਾ, ਭਾਵ ਉਹਦਾ ਅਸਲਾ ਬਿਆਨ ਨਹੀਂ ਕੀਤਾ ਜਾ ਸਕਦਾ। ਇੱਥੇ ਪਾਠ ਹੈ ਅਮਲ, ਇਹ ਹੈ ਸੰਸਕ੍ਰਿਤ ਦਾ ਸ਼ਬਦ, ਐੜਾ ਅਗੇਤਰ ਮੰਮਾ ਲੱਲਾ ਅਮਲ, ਅਮਲ ਨਾ ਮਲ। ਉਸ ਪਰਮਾਤਮਾ ਨੂੰ ਜਿਹੜਾ ਜੋਤ ਰੂਪ ਹੈ ਉਹਨੂੰ ਮੈਲ ਨਹੀਂ ਲੱਗਦੀ, ਉਹ ਮੈਲ ਤੋਂ ਬਿਨਾਂ ਹੈ। ਨਾ ਸ਼ਾਹ, ਸ਼ਾਹ ਭਾਵ ਹਨੇਰਾ, ਅਗਿਆਨਤਾ, ਨਹੀਂ ਧੂਪ, ਧੂਪ ਤੋਂ ਭਾਵ ਧੁੱਪ, ਸੇਕ, ਤ੍ਰਿਸ਼ਨਾ ਦਾ ਸੇਕ, ਤ੍ਰਿਸ਼ਨਾ ਦੀ ਅੱਗ। ਉਸ ਪਰਮਾਤਮਾ ਦੇ ਵਿੱਚ ਨਾ ਉਹਨੂੰ ਕੋਈ ਮੈਲ ਹੈ, ਨਾ ਹੀ ਉੱਥੇ ਅਗਿਆਨਤਾ ਹੈ ਤੇ ਨਾ ਹੀ ਤ੍ਰਿਸ਼ਨਾ ਦੀ ਅੱਗ ਹੈ। ਤੋ ਇੱਥੇ ਪਾਠ ਹੈ ਅਮਲ। ਇੱਥੇ ਪਾਠ ਕਰਨ ਲੱਗਿਆ ਇਹਨੂੰ ਅਮਲ ਨਹੀਂ ਪੜ੍ਹਨਾ ਹੈ, ਅਮਲ। ਆਖਰੀ ਪੰਕਤੀ ਹੈ, ਅਯੋਨਿਓ ਭਲ ਅਮਲ ਸਤਿਗੁਰ ਸੰਗ ਨਿਵਾਸ। ਅਯੋਨਿਓ ਜਨਮ ਮਰਨ ਤੋਂ ਰਹਿਤ, ਭਲ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਨੇ ਅਰਥ ਕੀਤੇ ਨੇ ਭਲਾ, ਕਈ ਵਿਦਵਾਨਾਂ ਨੇ ਭਲ ਦੇ ਅਰਥ ਕੀਤੇ ਨੇ ਭਲਿਆਂ ਦੀ ਗੋਤ ਵਿੱਚੋਂ। ਅਮਲ ਮੈਲ ਤੋਂ ਬਿਨਾਂ, ਜਿਹਨੂੰ ਮੈਲ ਨਾ ਲੱਗੇ। ਸਤਿਗੁਰ ਸੰਗ ਨਿਵਾਸ, ਗੁਰੂ ਰਾਮਦਾਸ ਜੀ ਦਾ ਪਰਮਾਤਮਾ ਦੇ ਨਾਲ ਨਿਵਾਸ ਹੈ, ਗੁਰੂ ਦੇ ਨਾਲ ਵਾਸਾ ਹੈ, ਗੁਰੂ ਦੇ ਨਾਲ ਇੱਕ ਚਿੱਤ ਹੋਏ ਨੇ, ਇਸ ਕਰਕੇ ਜਨਮ ਮਰਨ ਤੋਂ ਰਹਿਤ ਨੇ, ਭਲੇ ਪੁਰਸ਼ ਨੇ। ਤੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸ਼ਾਂਤ ਚਿੱਤ ਪਰਮਾਤਮਾ ਦੀ ਬੰਦਗੀ ਰੱਬ ਰੂਪ ਨੇ। ਤੋ ਇੱਥੇ ਵੀ ਪਾਠ ਹੈ ਅਮਲ। ਸੋ ਅਸੀਂ ਦੇਖਿਆ ਪਹਿਲੀਆਂ ਚਾਰ ਪੰਕਤੀਆਂ, ਇਹਨਾਂ ਦੇ ਵਿੱਚ ਪਾਠ ਅਮਲ ਹੈ ਤੇ ਭਾਵੇਂ ਅਰਥਾਂ ਦਾ ਫਰਕ ਹੈ, ਪਰ ਆਖਰੀ ਪੰਕਤੀਆਂ ਇਹਨਾਂ ਵਿੱਚ ਪਾਠ ਅਮਲ ਨਹੀਂ ਹੈ, ਅਮਲ ਹੈ। ਇਸ ਕਰਕੇ ਪਾਠ ਨੂੰ ਪੜ੍ਹਨ ਲੱਗਿਆਂ ਇਹ ਜ਼ਰੂਰ ਧਿਆਨ ਰੱਖਣਾ ਤਾਂ ਕਿ ਜਿਹੜੀ ਗੁਰਬਾਣੀ ਸਾਨੂੰ ਸਮਝ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।